ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਕੁਝ ਕਰਮ ਦੱਸਾਂਗੇ। ਸੋ ਸਾਰੀਆਂ ਮੁਸ਼ਕਲਾਂ ਦੇ ਹੱਲ ਵੈਸੇ ਜੇਕਰ ਇਹ ਕਰਮ ਕਰ ਲੈਂਦੇ ਹੋ ਤਾਂ ਇਹਨਾਂ ਨਾਲ ਹੀ ਹੋ ਸਕਦੇ ਆ। ਸੋ ਕਈ ਰੂਹਾਂ ਹੈ ਕਿ ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ, ਕਈਆਂ ਨੇ ਗੁਰੂ ਧਾਰਨਾ ਕੀਤੀ ਹੋਈ ਆ, ਸਿਰਫ ਨਾਮ ਸਿਮਰਨ ਕਰਦੇ ਆ, ਕਈ ਗੁਰਦੁਆਰਾ ਸਾਹਿਬ ਨਾਲ ਜੁੜੇ ਹੋਏ ਆ ਅਤੇ ਕਈ ਘਰ, ਕਈ ਰੂਹਾਂ ਇੱਦਾਂ ਦੀਆਂ ਵੀ ਨੇ ਜਿਹੜੀਆਂ ਕਦੇ ਗੁਰੂ ਘਰ ਵੀ ਨਹੀਂ ਜਾਂਦੀਆਂ ਅਤੇ ਨਾਮ ਸਿਮਰਨ ਵੀ ਨਹੀਂ ਲਿਆ ਅਤੇ ਕਿਸੇ ਪੀਰ ਫਕੀਰ ਦੀ ਵੀ ਸੇਵਾ ਨਹੀਂ ਕਰਦੀਆਂ। ਸੋ ਜਿਹੜੇ ਕਦੇ ਕਿਸੇ ਦੀ ਸੇਵਾ ਨਹੀਂ ਕਰਦੇ, ਪਰ ਮੁਸ਼ਕਲਾਂ ਵੀ ਹੈ ਜ਼ਿੰਦਗੀ ਵਿੱਚ, ਅਤੇ ਕਈ ਦੇਖਿਆ ਹੈ ਕਿ ਕਿਸੇ ਨੂੰ ਮੰਨਦੇ ਵੀ ਨਹੀਂ ਪਰ ਫਿਰ ਵੀ ਖੁਸ਼ ਆ, ਖੁਸ਼ੀਆਂ ਆ ਘਰਾਂ ਦੇ ਵਿੱਚ। ਸੋ ਦੇਖੋ, ਅੱਜ ਆਪਾਂ ਸਾਰਿਆਂ ਲਈ ਹੀ ਇੱਕ ਕਰਮ ਦੱਸਾਂਗੇ। ਸੋ ਕਰਮ ਬੜੇ ਸੌਖੇ ਹੁੰਦੇ ਆ ਜੇਕਰ ਕਰਨੇ ਚਾਹਵੇ ਇਨਸਾਨ। ਕੰਮ ਕੋਈ ਵੀ ਔਖਾ ਨਹੀਂ ਜੇਕਰ ਕੋਸ਼ਿਸ਼ ਕੀਤੀ ਜਾਵੇ। ਸੋ ਸ਼ੁਰੂਆਤ ਵਿੱਚ ਔਖਾ ਲੱਗਦਾ ਹੈ, ਜਿੱਦਾਂ ਜਿੱਦਾਂ ਅਸੀਂ ਕੰਮ ਦੇ ਆਦੀ ਹੋ ਜਾਂਦੇ ਹਾਂ ਅਤੇ ਸਾਨੂੰ ਉਹ ਕੰਮ ਆਸਾਨ ਲੱਗਣ ਲੱਗ ਪੈਂਦੇ ਆ। ਸੋ ਕਰਮ ਜੇਕਰ ਕਰੋਗੇ ਤਾਂ ਜ਼ਿੰਦਗੀ ਵਿੱਚ ਸੁਧਾਰ ਵੀ ਜ਼ਰੂਰ ਆਉਂਦਾ ਹੈ। ਪਰ ਕੋਸ਼ਿਸ਼ ਕਰਾਂਗੇ ਤਾਂਹੀਓ ਜ਼ਿੰਦਗੀ ਵਿੱਚ ਲੈ ਸਕਦੇ ਹਾਂ ਕੁਝ। ਜਦ ਅਸੀਂ ਕੋਸ਼ਿਸ਼ ਹੀ ਨਹੀਂ ਕਰਾਂਗੇ, ਇੱਦਾਂ ਦਾ ਕੁਝ ਵੀ ਨਹੀਂ ਕਰਾਂਗੇ, ਸੁਣ ਲੈਂਦੇ ਹਾਂ, ਸੁਣ ਕੇ ਬਾਅਦ ਵਿੱਚ ਇਹ ਸਭ ਕੁਛ ਨਹੀਂ ਕਰ ਪਾਉਂਦੇ। ਸੋ ਕਰਮ ਜੇਕਰ ਔਖਾ ਹੋਵੇ ਜਾਂ ਕੋਈ ਪੈਸਾ ਲੱਗਦਾ ਹੋਵੇ, ਫਿਰ ਤਾਂ ਇਨਸਾਨ ਆਲਸ ਕਰੇ ਵੀ ਵੀ ਇਹ ਸਾਡੇ ਤੋਂ ਹੋਣਾ ਨਹੀਂ। ਪਰ ਜੋ ਕਰਮ ਆਸਾਨ ਤਰੀਕੇ ਦੇ ਨਾਲ ਕੀਤੇ ਜਾ ਸਕਦੇ ਆ, ਕੋਈ ਪੈਸਾ ਵੀ ਨਹੀਂ ਲੱਗਦਾ। ਸੋ ਗੁੰਜਾਇਸ਼ ਨਹੀਂ ਹੈ ਕਿ ਅਸੀਂ ਪੈਸੇ ਦੇ ਨਾਲ ਕਿਤੇ ਦਾਨ ਪੁੰਨ ਕਰ ਦਈਏ, ਚੰਗਾ ਕਰਮ ਕਰ ਦਈਏ। ਸੋ ਬਹੁਤ ਤਰ੍ਹਾਂ ਦੇ ਕਰਮ ਹੁੰਦੇ ਆ ਜੇਕਰ ਤੁਸੀਂ ਕਰਨੇ ਚਾਹੋ। ਸੋ ਕੁਝ ਕਰਮ ਆਪਾਂ ਅੱਜ ਵੀ ਵੀਡੀਓ ਰਾਹੀਂ ਦੱਸਣੇ ਹੈ। ਸੋ ਜੇਕਰ ਤਾਂ ਪੀਰਾਂ ਫਕੀਰਾਂ ਦੀ ਦਿਲੋਂ ਸੇਵਾ ਕਰਦੇ ਹੋ, ਤੁਸੀਂ ਇਹਨਾਂ ਗੱਲਾਂ ਨੂੰ ਮੰਨਦੇ ਹੋ, ਕਿਉਂਕਿ ਜੇਕਰ ਅਸੀਂ ਮਾਲਕ ਨੂੰ ਮੰਨਦੇ ਹਾਂ ਤਾਂ ਉਹਨੂੰ ਸਮਝਣਾ ਵੀ ਜ਼ਰੂਰੀ ਹੈ। ਜਦ ਅਸੀਂ ਸਮਝਾਂਗੇ ਨਹੀਂ ਤਾਂ ਫਿਰ ਮੰਨਣ ਦਾ ਕੀ ਫਾਇਦਾ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰਿਆ ਕਰੋ ਜੀ। ਸੋ ਕੁਝ ਕਰਮ ਦੱਸਾਂਗੇ, ਕਰਮ ਕਰਨ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿਓ ਅਤੇ ਤੁਹਾਨੂੰ ਫਰਕ ਨਜ਼ਰ ਆਉਣ ਲੱਗ ਪਵੇਗਾ। ਸੋ ਸਾਲ ਦੇ ਵਿੱਚ ਬਹੁਤ ਕੁਝ ਸੁਧਾਰ ਜ਼ਿੰਦਗੀ ਵਿੱਚ ਹੋਵੇਗਾ। ਇੰਨਾ ਕੁ ਫਰਕ ਹੈ ਕਿ ਇਨਸਾਨ ਨੂੰ ਸਮਝ ਨਹੀਂ ਲੱਗਦੀ ਕਿ ਸਾਡੇ ਨਾਲ ਕੁਛ ਚੰਗਾ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ। ਜਦੋਂ ਤੁਸੀਂ 6 ਮਹੀਨੇ ਜਾਂ ਸਾਲ ਦੇ ਵਿੱਚ ਇੱਕ ਵਾਰ ਬੈਠ ਕੇ ਸੋਚੋਗੇ ਕਿ ਅਸੀਂ ਜਦੋਂ ਤੋਂ ਇਹ ਸਭ ਕੁਛ ਕਰਨਾ ਸ਼ੁਰੂ ਕੀਤਾ ਹੈ ਤਾਂ ਕੀ ਕੀ ਫਰਕ ਆਇਆ ਜ਼ਿੰਦਗੀ ਵਿੱਚ, ਕਿਉਂਕਿ ਪਰੇਸ਼ਾਨੀਆਂ ਨੂੰ ਜੇਕਰ ਦੇਖੀਏ, ਪਰੇਸ਼ਾਨੀ ਦਾ ਹਰ ਇੱਕ ਦਿਨ ਕੋਈ ਨਾ ਕੋਈ ਆਈ ਹੀ ਰਹਿੰਦੀ ਹੈ। ਸੋ ਪਰੇਸ਼ਾਨੀਆਂ ਜ਼ਿੰਦਗੀ ਵਿੱਚ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਆ। ਜੇਕਰ ਤੁਸੀਂ ਸੋਚ ਵਿਚਾਰ ਕਰੋ ਕਿ ਸਾਡੇ ਮਾਲਿਕ ਨੇ ਸਾਡੇ ਲਈ ਕੀ ਕੀਤਾ, ਤਾਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦੇ ਜਵਾਬ ਮਿਲ ਜਾਣਗੇ ਕਿ ਉਹ ਪਰਮਾਤਮਾ ਨੇ ਕਿੱਥੇ ਕਿੱਥੇ ਤੁਹਾਡਾ ਸਾਥ ਦਿੱਤਾ ਹੈ ਅਤੇ ਕੀ ਕੀਤਾ ਹੈ। ਤਾਂ ਫਿਰ ਤੁਸੀਂ ਇੱਕ ਵਿਸ਼ਵਾਸ ਬਣਾਓਗੇ ਕਿ ਸਾਡੇ ਮਾਲਕ ਨੇ ਸਾਡਾ ਸਾਥ ਦਿੱਤਾ। ਅਤੇ ਜਦੋਂ ਅਸੀਂ ਇਹਨਾਂ ਗੱਲਾਂ ਨੂੰ ਨਹੀਂ ਸੋਚਦੇ ਸਮਝਦੇ ਤਾਂ ਸਾਨੂੰ ਇੱਦਾਂ ਹੀ ਲੱਗਦਾ ਹੈ ਕਿ ਉਹ ਮਾਲਕ ਸਾਡਾ ਸਾਥ ਨਹੀਂ ਦਿੰਦਾ, ਅਸੀਂ ਸੇਵਾ ਕਰਦੇ ਪਏ ਹਾਂ। ਤਾਂ ਮਨ ਨੂੰ ਸ਼ਾਂਤ ਕਰੋ ਪਹਿਲਾਂ, ਫਿਰ ਬੈਠ ਕੇ ਸੋਚ ਵਿਚਾਰ ਕਰੋ। ਦੇਖੋ ਤੁਹਾਨੂੰ ਕਿਵੇਂ ਤੁਹਾਡੇ ਸਵਾਲਾਂ ਦੇ ਜਵਾਬ ਮਿਲਣਗੇ ਅਤੇ ਮਾਲਕ ਦੀ ਕਿਰਪਾ ਬਾਰੇ ਪਤਾ ਚੱਲੇਗਾ।
ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਬਿਨਾਂ ਗੁਰੂ ਤੋਂ ਅਸੀਂ ਕੋਈ ਕਰਮ ਕਰ ਸਕਦੇ ਹਾਂ। ਸੋ ਇਹ ਲਿਖਦੇ ਆ ਕਿ ਮੇਰਾ ਨਾਮ ਰੈਂਕੂ ਆ। ਸੋ ਦੇਖੋ, ਜੇਕਰ ਗੁਰੂ ਧਾਰਨਾ ਨਹੀਂ ਵੀ ਕੀਤੀ ਹੋਈ ਤਾਂ ਕਰਮ ਕਰਨਾ ਬਹੁਤ ਜ਼ਰੂਰੀ ਹੈ। ਨਾਲ ਦੀ ਨਾਲ ਤੁਸੀਂ ਕੋਈ ਨਾ ਕੋਈ ਚੰਗਾ ਕਰਮ ਕਰੀ ਜਾਇਆ ਕਰੋ। ਸੋ ਇਹਦੇ ਨਾਲ ਵੀ ਜ਼ਿੰਦਗੀ ਵਿੱਚ ਬਹੁਤ ਸੁਧਾਰ ਆਉਂਦਾ ਹੈ ਅਤੇ ਫਿਰ ਜਿਸ ਦਿਨ ਤੁਹਾਡੇ ਕਰਮਾਂ ਤੋਂ ਖੁਸ਼ ਹੋ ਕੇ ਪਰਮਾਤਮਾ ਕਿਰਪਾ ਕਰਦਾ ਹੈ ਅਤੇ ਤੁਹਾਨੂੰ ਸਹੀ ਰਸਤੇ 'ਤੇ ਪਹੁੰਚਾ ਦਿੰਦਾ ਹੈ, ਸਹੀ ਰਸਤਾ ਦਿਖਾ ਦਿੰਦਾ ਹੈ, ਤਾਂ ਸਹੀ ਗੁਰੂ, ਪੂਰੇ ਗੁਰੂ ਦੇ ਨਾਲ ਮਿਲਾਪ ਕਰਵਾ ਦਿੰਦਾ ਹੈ ਪਰਮਾਤਮਾ। ਸੋ ਫਰਕ ਇੰਨਾ ਕੁ ਹੈ ਕਿ ਇਹਨਾਂ ਗੱਲਾਂ ਨੂੰ ਸਮਝਣਾ ਹੈ। ਇਹ ਗੱਲਾਂ ਕੋਈ ਝੂਠ ਨਹੀਂ ਹੈ, ਸੁਣੀਆਂ ਸੁਣਾਈਆਂ ਨਹੀਂ ਹੈ, ਇਹ ਸੱਚਾਈ ਹੈ। ਜੇਕਰ ਤੁਸੀਂ ਸੱਚਾਈ ਨੂੰ ਅਪਣਾ ਲੈਂਦੇ ਆ ਤਾਂ ਫਿਰ ਤੁਸੀਂ ਜ਼ਿੰਦਗੀ ਵਿੱਚ ਕਦੇ ਧੋਖਾ ਨਹੀਂ ਖਾਓਗੇ। ਸੋ ਕਰਮ ਜੋ ਵੀ ਬਣਦਾ ਹੈ ਉਹ ਕਰਨ ਦੀ ਕੋਸ਼ਿਸ਼ ਕਰੋ ਜਿੰਨਾ ਕੁ ਤੁਸੀਂ ਕਰ ਸਕਦੇ ਆ। ਸੋ ਚੰਗਾ ਕਰਮ ਕਰਨ ਲੱਗੇ ਕਦੇ ਸੋਚ ਵਿਚਾਰ ਨਹੀਂ ਕਰਨੀ, ਕਦੇ ਇਹ ਨਹੀਂ ਸੋਚਣਾ ਕਿ ਅਸੀਂ ਬਿਨ ਗੁਰੇ ਹਾਂ, ਸ਼ਾਇਦ ਅਸੀਂ ਇਹ ਕਰਮ ਕਰਾਂਗੇ ਲੱਗੇਗਾ ਨਹੀਂ। ਸੋ ਚੰਗਾ ਕਰਮ ਜਿੱਦਾਂ ਜਿੱਦਾਂ ਕਰੋਗੇ ਉਹ ਪਰਮਾਤਮਾ ਜਾਣੀ ਜਾਣ ਹੈ, ਉਹ ਤਾਂ ਹਰ ਪਲ, ਹਰ ਟਾਈਮ, ਹਰ ਇੱਕ ਰੂਹ ਨੂੰ ਦੇਖਦਾ ਹੈ। ਜਿਹੜੀ ਰੂਹ ਪਰਮਾਤਮਾ ਨਾਲ ਜੁੜਦੀ ਹੈ ਉਹ ਉਹਦੀ ਨਜ਼ਰ ਵਿੱਚ ਰਹਿੰਦੀ ਹੈ। ਸੋ ਇਸ ਕਰਕੇ ਪਰਮਾਤਮਾ ਦੀ ਨਜ਼ਰ ਵਿੱਚ ਰਹਿਣਾ ਹੈ ਤਾਂ ਚੰਗੇ ਕਰਮ ਜ਼ਰੂਰ ਕਰੋ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੰਗਲਵਾਰ, ਵੀਰਵਾਰ, ਸ਼ਨੀਵਾਰ ਸੱਪ ਦੇ ਸਪੋਲੀਏ ਜੋ ਹੁੰਦੇ ਆ ਉਹ ਸਾਨੂੰ ਹਰ ਇਹ ਦਿਨਾਂ ਵਿੱਚ ਦਿਸਦੇ ਆ, ਇਹਦਾ ਕੀ ਸੰਕੇਤ ਹੈ, ਕੀ ਮਤਲਬ ਹੈ? ਸੋ ਦੇਖੋ, ਜੇਕਰ ਤੁਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤਾਂ ਆਪਾਂ ਬਹੁਤ ਵਾਰ ਕਿਹਾ ਹੈ ਕਿ ਕੱਚੀ ਲੱਸੀ ਦਾ ਛਿੱਟਾ ਤੁਸੀਂ ਜ਼ਰੂਰ ਦਿਆ ਕਰੋ ਅਤੇ ਐਤਵਾਰ ਦੇ ਦਿਨ ਜੇਕਰ ਹਰ ਐਤਵਾਰ ਨਹੀਂ ਕਰਮੇ ਕਰ ਸਕਦੇ ਤਾਂ ਮਹੀਨੇ 'ਚ ਇੱਕ ਵਾਰ ਹੀ ਸਹੀ, ਪਰ ਉਹਨਾਂ ਦੇ ਨਾਮ ਦਾ ਦੁੱਧ ਜਿੱਥੇ ਵੀ ਤੁਸੀਂ ਗੁੱਗਾ ਪੂਜਦੇ ਹੋ ਉੱਥੇ ਰੱਖ ਕੇ ਆਓ। ਤਾਂ ਅਰਦਾਸ ਬੇਨਤੀ ਕਰਿਆ ਕਰੋ ਕਿ ਇਸ ਰੂਪ ਵਿੱਚ ਸਾਨੂੰ ਦਰਸ਼ਨ ਨਾ ਦਿਓ। ਸੋ ਜਦੋਂ ਅਸੀਂ ਅਰਦਾਸ ਬੇਨਤੀ ਕਿਸੇ ਢੰਗ ਨਾਲ ਕਰਦੇ ਹਾਂ ਤਾਂ ਉਹ ਵੀ ਸੁਣਦੇ ਆ। ਸੋ ਬਾਕੀ ਇਹ ਕਰਮ ਕਰੋ, ਇਹਦੇ ਨਾਲ ਇਹ ਸਭ ਕੁਛ ਫਿਰ ਨਹੀਂ ਹੋਵੇਗਾ। ਅਤੇ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਵਿੱਚ ਦਰਗਾਹ ਦਿਸਦੀ ਹੈ। ਸੋ ਬਹੁਤ ਵਧੀਆ ਸੰਕੇਤ ਹੈ ਦਰਗਾਹ ਦਿਸਣੀ, ਤਸਵੀਰ ਦਿਸਣੀ ਮਾਲਕ ਦੀ। ਸੋ ਜਿਨ੍ਹਾਂ ਦੀ ਸੇਵਾ ਕਰਦੇ ਉਹਨਾਂ ਦਾ ਸਰੂਪ ਦੇਖਣਾ, ਸੋ ਬਹੁਤ ਵਧੀਆ ਸੰਕੇਤ ਹੈ। ਬਾਕੀ ਇੱਥੇ ਇੱਕ ਗੱਲ ਕਵਾਂਗੇ ਜੀ, ਜਦੋਂ ਇਸ ਤਰ੍ਹਾਂ ਦਾ ਸੁਪਨਾ ਆਉਂਦਾ ਹੈ ਤੇ ਇਸ ਸੁਪਨੇ ਨੂੰ ਗੁਪਤ ਹੀ ਰੱਖਿਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਜਦੋਂ ਤੁਸੀਂ ਰੌਲਾ ਪਾ ਦਿੰਦੇ ਹੋ ਤਾਂ ਫਿਰ ਤੁਸੀਂ ਇਹ ਸਭ ਕੁਛ ਖਰਾਬ ਕਰ ਲੈਂਦੇ ਆ, ਕਿਰਪਾ ਰੁਕ ਜਾਂਦੀ, ਕਿਉਂਕਿ ਪਰਦੇ ਵਿੱਚ ਰਹਿਣਾ ਪਰਮਾਤਮਾ ਪਸੰਦ ਕਰਦਾ ਹੈ। ਜੇਕਰ ਤੁਸੀਂ ਕਿਸੇ ਨੂੰ ਦੱਸੋਗੇ ਵੀ ਕੋਈ ਯਕੀਨ ਨਹੀਂ ਕਰੇਗਾ। ਸੋ ਇਸ ਤੋਂ ਬਿਹਤਰ ਕਿ ਚੁੱਪ ਕਰਕੇ ਇਹਨਾਂ ਗੱਲਾਂ ਨੂੰ ਗੁਪਤ ਰੱਖਿਆ ਜਾਵੇ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਆ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਮੈਂ ਬਹੁਤ ਪੀਰਾਂ ਦੇ ਪਹਿਲਾਂ ਨੇੜੇ ਸੀ, ਹੁਣ ਦੂਰ ਹਾਂ, ਪਰ ਜਿੱਥੇ ਵੀ ਮੈਂ ਦਰਗਾਹ 'ਤੇ ਜਾਂਦਾ ਹਾਂ ਤੇ ਲੱਖ ਦਾਤਾ ਪੀਰ ਦਾ ਜੈਕਾਰਾ ਮੂੰਹ 'ਚੋਂ ਨਿਕਲਦਾ ਹੈ ਤਾਂ ਅੱਖਾਂ ਵਿੱਚ ਅੱਥਰੂ ਆ ਜਾਂਦੇ ਆ। ਸੋ ਦੇਖੋ, ਇਹ ਬਹੁਤ ਹੀ ਵੱਡੀ ਮਾਲਕ ਦੀ ਕਿਰਪਾ ਹੈ ਜਦੋਂ ਤੁਹਾਡੇ ਨਾਲ ਇਹ ਸਭ ਕੁਝ ਹੋ ਰਿਹਾ ਆ, ਤੇ ਤੁਹਾਨੂੰ ਕਦੇ ਵੀ ਇਹ ਗੱਲ ਦਾ ਵਹਿਮ ਨਹੀਂ ਕਰਨਾ ਚਾਹੀਦਾ ਕਿ ਅਸੀਂ ਪੀਰਾਂ ਤੋਂ ਦੂਰ ਹਾਂ। ਪੀਰ ਕਿਤੇ ਵੀ ਦੂਰ ਨਹੀਂ ਹੈ। ਜੇਕਰ ਉਹ ਦੂਰ ਹੋਣਗੇ ਤਾਂ ਫਿਰ ਇਹ ਸਭ ਕੁਝ ਜੋ ਤੁਹਾਡੇ ਨਾਲ ਹੋ ਰਿਹਾ ਆ ਤੇ ਇਸ ਤਰ੍ਹਾਂ ਕਦੇ ਵੀ ਨਹੀਂ ਹੋਵੇਗਾ। ਸੋ ਜਦ ਮਾਲਕ ਦੀ ਕਿਰਪਾ ਹੁੰਦੀ ਹੈ, ਉਦੋਂ ਹੀ ਮੂੰਹ ਚੜ੍ਹ ਉਹ ਪਰਮਾਤਮਾ ਬੋਲਦਾ ਹੈ, ਜੈਕਾਰਾ ਨਿਕਲਦਾ, ਅੱਖਾਂ ਦੇ ਵਿੱਚ ਅੱਥਰੂ ਆ ਜਾਣੇ ਉਹਦੇ ਪ੍ਰੇਮ ਦੇ, ਕਿਉਂਕਿ ਜਦੋਂ ਅਸੀਂ ਦਿਲੋਂ ਯਾਦ ਕਰਦੇ ਹਾਂ ਆਪਣੇ ਮੁਰਸ਼ਿਦ ਨੂੰ, ਦਿਲੋਂ ਪਿਆਰ ਕਰਦੇ ਹਾਂ, ਤੇ ਅੱਖਾਂ ਵਿੱਚੋਂ ਜਿਹੜੇ ਹੰਝੂ ਆਉਂਦੇ ਆ, ਉਹ ਅੱਖਾਂ ਸਾਫ਼ ਪਾਕ ਪਵਿੱਤਰ ਹੋਣ ਦੀ ਨਿਸ਼ਾਨੀ ਹੁੰਦੀ ਹੈ। ਸੋ ਵਹਿਮ ਜਿਹੜਾ ਉਹ ਮਨ ਵਿੱਚ ਕਦੇ ਨਹੀਂ ਰੱਖਣਾ ਚਾਹੀਦਾ। ਜੋ ਵਹਿਮ ਹੈ ਉਹ ਇਨਸਾਨ ਨੂੰ ਬਰਬਾਦ ਕਰ ਦਿੰਦਾ ਹੈ। ਇਸ ਕਰਕੇ ਕਦੇ ਵੀ ਮਨ ਵਿੱਚ ਡਰ, ਵਹਿਮ ਕਦੇ ਨਾ ਰੱਖੋ। ਜਦੋਂ ਤੁਸੀਂ ਕਿਸੇ ਗੱਲ 'ਤੇ ਵਹਿਮ ਕਰਦੇ ਹੋ, ਉੱਥੇ ਮਾਰ ਖਾਂਦੇ ਹੋ। ਸੋ ਜਦੋਂ ਤੁਸੀਂ ਇਹ ਗੱਲ ਨੂੰ ਸੋਚਦੇ ਹੋ ਕਿ ਸਾਡਾ ਮਾਲਕ ਸਭ ਕੁਛ ਕਰਦਾ ਹੈ, ਸਭ ਕੁਛ ਕਰ ਸਕਦਾ ਹੈ, ਮਾਲਕ ਵੱਡਾ ਹੈ, ਹੋਰ ਕੋਈ ਵੀ ਨਹੀਂ, ਤਾਂ ਫਿਰ ਤੁਸੀਂ ਖੁਦ ਦੇਖੋਗੇ ਕਿ ਪਰਮਾਤਮਾ ਦੀ ਕਿਰਪਾ ਕਿੰਨੀ ਹੈ ਤੁਹਾਡੇ 'ਤੇ, ਕਿਉਂਕਿ ਪਰਮਾਤਮਾ ਜਦੋਂ ਕਿਰਪਾ ਕਰਦਾ ਤੇ ਬਹੁਤ ਸਾਰੇ ਸੰਕੇਤ ਦਿੰਦਾ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ, ਕੁਝ ਕਰਮ ਦੱਸਦੇ ਹਾਂ। ਸਭ ਤੋਂ ਪਹਿਲਾਂ ਜੋ ਇੱਕ ਕਰਮ ਹੈ ਜਿਹਦੇ ਨਾਲ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਸੁਧਾਰ ਆ ਸਕਦਾ ਹੈ, ਆ ਸਕਦਾ ਨਹੀਂ ਬਲਕਿ ਆਉਂਦਾ ਹੈ, ਸੋ ਉਹ ਹੈ ਕਿ ਆਹ ਜੋ ਮਹੀਨੇ ਚੱਲ ਰਹੇ ਇਹਨਾਂ ਦੇ ਵਿੱਚ ਜੇਕਰ ਪੰਛੀਆਂ ਦੀ, ਜਾਨਵਰਾਂ ਦੀ ਤੁਸੀਂ ਸੇਵਾ ਕਰੋ, ਪਾਣੀ ਰੱਖੋ, ਉਹਨਾਂ ਨੂੰ ਭੋਜਨ ਪਾਓ, ਤਾਂ ਇਹਦੇ ਨਾਲ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਸੁਧਾਰ ਆਉਂਦਾ ਹੈ, ਅਸੀਸਾਂ ਲੱਗਦੀਆਂ। ਬੇਜ਼ੁਬਾਨਿਆਂ ਦੀ ਸੇਵਾ ਕਰਨੀ ਬਹੁਤ ਹੀ ਵੱਡੀ ਅਸੀਸ ਲੱਗਦੀ ਹੈ ਇਨਸਾਨ ਨੂੰ। ਸੋ ਬਹੁਤ ਮੁਸ਼ਕਲਾਂ ਤੋਂ ਬਚਾਉਂਦੀ ਹੈ। ਜੇਕਰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ, ਕਰਜ਼ਾ ਹੈ, ਤਾਂ ਇਹ ਕਰਮ ਕੀਤਾ ਜਾਵੇ ਤਾਂ ਬਹੁਤ ਹੀ ਲਾਭ ਮਿਲਦਾ ਹੈ। ਸੋ ਦੂਸਰਾ ਜੋ ਕਰਮ ਹੈ, ਜੋ ਰੋਡਾਂ ਦੇ ਉੱਤੇ ਭੀਖ ਮੰਗ ਰਹੇ ਆ, ਬੈਠੇ ਹੋਏ ਬੱਚੇ ਆ ਨਜ਼ਰ ਆਉਂਦੇ ਆ, ਕੋਈ ਬਜ਼ੁਰਗ ਨਜ਼ਰ ਆਉਂਦਾ ਹੈ, ਤਾਂ ਉੱਥੇ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਕਿਉਂਕਿ ਅਸੀਂ ਘਰਾਂ ਵਿੱਚ ਵੀ ਫਾਲਤੂ ਖਰਚੇ ਬਹੁਤ ਤਰ੍ਹਾਂ ਦੇ ਕਰ ਲੈਂਦੇ ਹਾਂ, ਪਰ ਜੇਕਰ ਉਹੀ ਅਸੀਂ ਫਾਲਤੂ ਜੋ ਖਰਚੇ ਕਰਦੇ ਹਾਂ, ਉਹੀ ਪੈਸਾ ਅਸੀਂ ਕਿਸੇ ਚੰਗੇ ਪਾਸੇ ਲਾਈਏ ਅਤੇ ਕਿਸੇ ਗਰੀਬ ਦੀ ਹੈਲਪ ਕਰੀਏ। ਜੇਕਰ ਕੋਈ ਪਿਆਸਾ ਬੈਠਾ ਹੈ, ਉਹਨੂੰ ਪਾਣੀ ਪਿਲਾਈਏ, ਅਤੇ ਜੇਕਰ ਕੋਈ ਭੁੱਖਾ ਹੈ ਤਾਂ ਉਹਨੂੰ ਭੋਜਨ ਖਿਲਾਈਏ, ਅਤੇ ਇਹ ਵੀ ਬਹੁਤ ਹੀ ਜ਼ਿਆਦਾ ਵੱਡੀ ਅਸੀਸ ਹੈ, ਕਿਉਂਕਿ ਪਰਮਾਤਮਾ ਨੇ ਜੇਕਰ ਤੁਹਾਨੂੰ ਇੰਨੇ ਜੋਗੇ ਕੀਤਾ ਹੈ ਤਾਂ ਫਿਰ ਨਾਲ ਦੀ ਨਾਲ ਚੰਗਾ ਕਰਮ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਪਰਮਾਤਮਾ ਦਾ ਇਹ ਸ਼ੁਕਰਾਨਾ ਕਰਿਆ ਕਰੋ ਕਿ ਪਰਮਾਤਮਾ ਨੇ ਦੇਣ ਵਾਲਿਆਂ 'ਚੋਂ ਰੱਖਿਆ ਆ, ਮੰਗਣ ਵਾਲਿਆਂ 'ਚੋਂ ਨਹੀਂ, ਕਿਉਂਕਿ ਪਰਮਾਤਮਾ ਦੀ ਕਿਰਪਾ ਤੋਂ ਬਗੈਰ ਪੱਤਾ ਵੀ ਨਹੀਂ ਝੁਲਦਾ। ਜੇਕਰ ਪਰਮਾਤਮਾ ਦੀ ਅੱਜ ਕਿਰਪਾ ਹੈ, ਤੁਸੀਂ ਕੁਝ ਕਮਾਉਂਦੇ ਹੋ, ਵਧੀਆ ਹੋ ਘਰੋਂ, ਤਾਂ ਕੋਸ਼ਿਸ਼ ਕਰੋ ਕਿ ਇੱਦਾਂ ਦੀ ਗਰਮੀ ਦੇ ਵਿੱਚ ਗਰੀਬਾਂ ਦੀ ਹੈਲਪ ਕੀਤੀ ਜਾਵੇ। ਸੋ ਜਿਹੜੀਆਂ ਰੂਹਾਂ ਇਹ ਸਭ ਨਹੀਂ ਕਰ ਸਕਦੀਆਂ, ਸੋ ਉਹ ਇਹ ਕਰਮ ਕਰਨ ਕਿ ਪੰਛੀਆਂ ਨੂੰ, ਜਾਨਵਰਾਂ ਨੂੰ ਦਾਣਾ ਪਾਣੀ ਜ਼ਰੂਰ ਰੱਖਣ। ਬਨੇਰੇ 'ਤੇ ਪਾਣੀ ਪੰਛੀਆਂ ਨੂੰ ਰੱਖੋ, ਇੱਕ ਰੋਟੀ ਭੋਰ ਕੇ ਪਾ ਦਿਓ ਅਤੇ ਮੇਨ ਗੇਟ ਦੇ ਵਿੱਚ ਇੱਕ ਬਰਤਨ ਦੇ ਵਿੱਚ ਪਾਣੀ ਜ਼ਰੂਰ ਰੱਖੋ, ਜੋ ਜਾਨਵਰ ਅਵਾਰਾ ਦਰਵੇਸ਼ ਬਾਹਰ ਬੀਹਾਂ ਦੇ ਵਿੱਚ ਫਿਰਦੇ ਆ, ਸੋ ਪਾਣੀ ਪੀ ਸਕਣ, ਕਿਉਂਕਿ ਕਈ ਵਾਰ ਦੇਖਿਆ ਹੈ ਕਿ ਬਹੁਤ ਸਾਰੇ ਜਾਨਵਰ ਨਾਲੀਆਂ ਦੇ ਵਿੱਚੋਂ ਪਾਣੀ ਪੀਂਦੇ ਆ, ਜਦੋਂ ਉਹਨਾਂ ਨੂੰ ਪਿਆਸ ਲੱਗਦੀ ਆ, ਪਾਣੀ ਕਿਤੇ ਨਜ਼ਰ ਨਹੀਂ ਆਉਂਦਾ। ਸੋ ਕੋਸ਼ਿਸ਼ ਕਰੋ ਕਿ ਸਾਫ਼ ਸੁਥਰਾ ਪਾਣੀ ਹਰ ਰੋਜ਼ ਜ਼ਰੂਰ ਰੱਖੋ ਜੀ।